ਹਜ਼ੂਰ ਅਕਰਮ ਜੋ ਅੱਲਾ ਦੇ ਨਬੀ ਹੁੰਦੇ ਨਾ, ਉਹ ਪੂਰੀ ਆਲਮ ਵਾਸਤੇ, ਪੂਰੀ ਦੁਨੀਆ ਵਾਸਤੇ ਆਉਂਦੇ, ਨਾ ਕਿ ਖਾਲੀ ਇੱਕ ਮਜ਼ਹਬ ਵਾਸਤੇ। ਤੋ ਹਜ਼ੂਰ ਅਕਰਮ ਸਰਕਾਰ ਸਰਕਾਰੇ ਦੋ ਆਲਮ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੂੰ ਰਹਿਮਤ ਆਲਮੀਨ ਵੀ ਕਿਹਾ ਜਾਂਦਾ ਹੈ। ਰਹਿਮਤ ਆਲਮੀਨ ਦਾ ਮਤਲਬ ਹੁੰਦਾ ਕਿ ਪੂਰੇ ਆਲਮ ਤੇ ਰਹਿਮ ਕਰਨੇ ਵਾਲਾ, ਨਾ ਕਿ ਖਾਲੀ ਇਸ ਕੌਮ, ਇੱਕ ਕੌਮ ਤੇ, ਇੱਕ ਮਜ਼ਹਬ ਤੇ, ਕਿ ਪੂਰੀ ਕਾਇਨਾਤ ਤੇ ਰਹਿਮ ਕਰਨੇ ਵਾਲਾ, ਜਿਸ 'ਚ ਤਮਾਮ ਮਖਲੂਕਾਤ ਆ ਜਾਂਦੀ ਅੱਲਾਹ ਪਾਕ ਦੀ, ਚਿਰ ਪਰਿੰਦ ਇਨਸਾਨ ਸਭ ਆ ਜਾਂਦੇ।
ਪੂਰੇ ਪੰਜਾਬ ਦੇ ਹਰ ਇੱਕ ਬੰਦਾ ਨਾਲੇ ਮਦਦ ਕਰੂਗਾ। ਇੱਕ ਕੋਈ ਪਾਰਟਿਕੂਲਰ ਸਮਾਜ ਜਾਂ ਧਰਮ ਨਹੀਂ ਜਾਊਗਾ ਉੱਥੇ ਮਦਦ ਕਰਨ। ਜਦੋਂ ਪੰਜਾਬ ਕਿਸੇ ਨਾਲ ਖੜਦਾ, ਉਹਨੇ ਕਿਸੇ ਦੀ ਜਾਤ ਜਾਂ ਬਰਾਦਰੀ ਦੇਖ ਕੇ ਥੋੜ੍ਹੀ ਖੜਦਾ ਆ। ਹੁਣ ਜਦੋਂ ਪੰਜਾਬ ਨਾਲ ਅਸੀਂ ਖੜੇ ਆ ਤਾਂ ਅਸੀਂ ਜਾਤ ਜਾਂ ਬਰਾਦਰੀ ਦੇਖ ਕੇ ਥੋੜ੍ਹੀ ਖੜੇਂਗੇ।
ਮਤਲਬ ਮਨਾਉਂਦੇ ਹੋ ਤੁਸੀਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਕੇ ਇਹ ਚੀਜ਼ ਦਾ ਅ, ਤੁਸੀਂ ਜਿਹੜਾ ਹੈ ਉਹ ਸੈਲੀਬ੍ਰੇਟ ਕਰੋਗੇ ਪੰਜ ਤਰੀਕ ਵਾਲੇ ਦਿਨ, ਇਹਦਾ ਕੀ ਕਾਰਨ ਹੈ?
ਕਿਉਂਕਿ ਆਪ ਸਰਕਾਰ ਪੂਰੀ ਦੁਨੀਆ ਲਈ ਆਲਮ ਰਹਿਮਤ ਆਲਮੀਨ ਬਣ ਕੇ ਆਏ, ਨਾ ਕਿ ਖਾਲੀ ਇੱਕ ਮਜ਼ਹਬ ਵਾਸਤੇ। ਤੇ ਇਹ 'ਚ ਧਰਮ ਮੈਟਰ ਨਹੀਂ ਰੱਖਦਾ ਕੋਈ ਵੀ। ਤੇ ਹਜ਼ੂਰ ਅਕਰਮ ਨੇ ਤਾਂ ਹਮੇਸ਼ਾ ਮੁਹੱਬਤ ਦਾ ਪੈਗਾਮ ਦਿੱਤਾ ਹੈ। ਜਿਨ੍ਹਾਂ ਦੇ ਘਰ ਬਾਰ ਉੱਜੜ ਗਏ, ਅੱਲਾਹ ਪਾਕ ਉਹਨਾਂ ਨੂੰ ਸਫਰ ਅਤਾ ਸਬਰ ਅਤਾ ਫਰਮਾਏ। ਔਰ ਅੱਲਾਹ ਪਾਕ ਜੋ ਬਾਰਿਸ਼ ਹੋ ਰਹੀ ਹੈ, ਆਪਣੇ ਇਸ ਅਜ਼ਾਬ ਤੋਂ ਅੱਲਾਹ ਪਾਕ ਸਭ ਨੂੰ ਬਚਾਏ, ਸਭ ਤੇ ਆਪਣੀ ਰਹਿਮਤ ਬਰਸਾਏ। ਮੇਰੀ ਤਾਂ ਦੁਆ ਆਪਣੇ ਰੱਬ ਅੱਗੇ ਇਹੀ ਹੈ।
ਇਸ ਇੰਟਰਵਿਊ ਤੋਂ ਬਾਅਦ ਤੁਹਾਡੇ ਤੇ ਉਂਗਲਾਂ ਵੀ ਚੱਕਣਗੇ ਕਿ ਸਿੱਖ ਹੋ ਕੇ ਈਦ ਮਨਾ ਰਿਹਾ ਹੈ, ਹਾਂ ਹਿੰਦੂ ਹੋ ਕੇ ਸਿੱਖ ਹੋ ਕੇ। ਚਲੋ ਆਪਣੇ ਲਈ ਤਾਂ ਸਾਰੀਆਂ ਗੱਲਾਂ ਬਰਾਬਰ ਨੇ, ਪਰ ਇਹ ਕੀ ਦਲੀਲ ਹੈ ਉਹਨਾਂ ਦੇ ਲਈ ਜਿਹੜੇ ਲੋਕ ਕੱਟੜ ਪੰਥ ਦਾ, ਕੱਟੜਵਾਦੀ ਦਾ ਜਿਹੜਾ ਮਤਲਬ ਪੈਗਾਮ ਪੇਸ਼ ਕਰਦੇ ਦੁਨੀਆ ਦੇ ਮੂਹਰੇ? ਇਸ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ ਸਾਡੇ ਨਾਲ ਸ਼ਹਿਰ ਦੀ ਜਾਨੀ ਮਾਨੀ ਹਸਤੀ ਪੰਮੀ ਸਾਈਂ ਜੀ ਮੌਜੂਦ ਹੈ, ਨਾਲ ਉਹਨਾਂ ਦੇ ਮੁਹੰਮਦ ਨਾਸਿਰ ਜੀ ਮੌਜੂਦ ਹੈ। ਆਉਣ ਵਾਲੀ ਪੰਜ ਸਤੰਬਰ ਦੀ ਜਿਹੜੀ ਦਿਨ ਹੈ, ਪੰਜ ਸਤੰਬਰ ਦਾ ਦਿਨ ਹੈ, ਈਦ ਉਲ ਮਿਲਾਦ, ਈਦ ਈਦ ਉਲ ਮਿਲਾਦ ਜਿਹੜਾ ਮਨਾਇਆ ਜਾ ਰਿਹਾ ਹੈ, ਸਾਡੇ ਨਾਲ ਪੰਮੀ ਸਾਈਂ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਸ ਦਿਨ ਦਾ ਕੀ ਮਤਲਬ ਹੈ ਤੇ ਕੀ ਕਿੱਦਾਂ ਲੋਕਾਂ ਨੂੰ ਮਨਾਉਣਾ ਚਾਹੀਦਾ ਹੈ ਤੇ ਜਿਹੜੇ ਕਿਹੜੇ ਕਿਹੜੇ ਧਰਮ ਦੇ ਲੋਕ ਇਹਨੂੰ ਮਨਾ ਸਕਦੇ। ਸਾਰੀ ਗੱਲਬਾਤ ਪੰਮੀ ਸਾਈਂ ਜੀ ਦੇ ਨਾਲ ਕਰਾਂਗੇ। ਸਾਈਂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਨਬੀਉਲ ਮਿਲਾਦ ਇਸ ਦੇ ਦਿਨ ਸਰਕਾਰ ਦੋ ਆਲਮ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦਾ ਪੈਦਾਇਸ਼ ਦਾ ਦਿਨ ਵੀ ਹੈ ਤੇ ਆਪ ਨੇ ਆਪ ਸਰਕਾਰ ਨੇ ਇਸ ਦਿਨ ਨੂੰ ਪਰਦਾ ਵੀ ਫਰਮਾਇਆ ਸੀ। ਰਹੀ ਗੱਲ ਕਿਹੜੇ ਕਿਹੜੇ ਧਰਮਾਂ ਨੂੰ ਮਨਾਉਣਾ ਚਾਹੀਦਾ ਹੈ, ਹਜ਼ੂਰ ਅਕਰਮ ਜੋ ਅੱਲਾ ਦੇ ਨਬੀ ਹੁੰਦੇ ਨਾ, ਉਹ ਪੂਰੀ ਆਲਮ ਵਾਸਤੇ, ਪੂਰੀ ਦੁਨੀਆ ਵਾਸਤੇ ਆਉਂਦੇ, ਨਾ ਕਿ ਖਾਲੀ ਇੱਕ ਮਜ਼ਹਬ ਵਾਸਤੇ। ਤੋ ਹਜ਼ੂਰ ਅਕਰਮ ਸਰਕਾਰ ਸਰਕਾਰੇ ਦੋ ਆਲਮ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੂੰ ਰਹਿਮਤ ਆਲਮੀਨ ਵੀ ਕਿਹਾ ਜਾਂਦਾ ਹੈ। ਰਹਿਮਤ ਆਲਮੀਨ ਦਾ ਮਤਲਬ ਹੁੰਦਾ ਕਿ ਪੂਰੇ ਆਲਮ ਤੇ ਰਹਿਮ ਕਰਨੇ ਵਾਲਾ, ਨਾ ਕਿ ਖਾਲੀ ਇਸ ਕੌਮ, ਇੱਕ ਕੌਮ ਤੇ, ਇੱਕ ਮਜ਼ਹਬ ਤੇ, ਕਿ ਪੂਰੀ ਕਾਇਨਾਤ ਤੇ ਰਹਿਮ ਕਰਨੇ ਵਾਲਾ, ਜਿਸ 'ਚ ਤਮਾਮ ਮਖਲੂਕਾਤ ਆ ਜਾਂਦੀ ਅੱਲਾਹ ਪਾਕ ਦੀ, ਚਿਰ ਪਰਿੰਦ ਇਨਸਾਨ ਸਭ ਆ ਜਾਂਦੇ ਆ। ਸੋ ਇਹ ਸਾਰਿਆਂ ਨੂੰ ਧੂਮਧਾਮ ਨਾਲ ਮਨਾਉਣਾ ਚਾਹੀਦਾ। ਇਸ ਦਿਨ ਦੀ ਬੜੀ ਸ਼ਿਫਾਤ ਹੈ। ਇਸ ਦਿਨ ਕੀ ਹੋਣੇ ਚਾਹੀਦਾ ਹੈ? ਨਬੀਉਲ ਮਿਲਾਦ ਦੀ ਰਾਤ ਨੂੰ ਦਰੂਦ ਸ਼ਰੀਫ ਪੜ੍ਹੋ, ਇਬਾਦਤ ਕਰੋ, ਆਪਣੇ ਰੱਬ ਦੀ ਬਾਰਗਾਹ ਦੇ ਵਿੱਚ ਦੁਆ ਕਰੋ ਹਜ਼ੂਰ ਅਕਰਮ ਦਾ ਵਾਸਤਾ ਦੇ ਕੇ, ਔਰ ਅੱਲਾਹ ਪਾਕ ਹਜ਼ੂਰ ਅਕਰਮ ਦੇ ਸਦਕੇ ਨਾਲ ਦੁਆ ਕਬੂਲ ਫਰਮਾਉਂਦਾ ਹੈ। ਸੋ ਮੇਰਾ ਸਭ ਨੂੰ ਇਹੀ ਕਹਿਣਾ ਹੈ ਤੇ ਤੇ ਜਿਹੜਾ ਦਿਨ ਹੈ ਪਿਆਰ ਔਰ ਮੁਹੱਬਤ ਦਾ ਦਿਨ ਹੈ। ਹਜ਼ੂਰ ਅਕਰਮ ਜੋ ਸਰਕਾਰ ਦੋ ਆਲਮ ਇਸ ਦੁਨੀਆ ਤੇ ਜੋ ਤਸ਼ਰੀਫ ਫਰਮਾ ਹੋਏ ਤਾਂ ਪੂਰੀ ਦੁਨੀਆ ਲਈ ਮੁਹੱਬਤ ਦਾ ਪੈਗਾਮ ਲੈ ਕੇ ਆਏ। ਤਮਾਮ ਵਲੀ ਅੱਲਾਹ, ਤਮਾਮ ਹੋਰ ਦੂਸਰੇ ਧਰਮਾਂ ਦੇ ਵੀ ਜਿਹੜੇ ਪੈਰੋਕਾਰ ਜਿਹੜੇ ਇਸ ਜਾਣ ਇਹਨਾਂ ਨੂੰ ਜਾਣਦੇ ਆ, ਸਭ ਮੁਹੱਬਤ ਕਰਦੇ ਆ। ਹਜ਼ੂਰ ਅਕਰਮ, ਮੈਂ ਫਿਰ ਇਹ ਕਹੂੰਗਾ ਕਿ ਹਜ਼ੂਰ ਅਕਰਮ ਸਰਕਾਰ ਦੋ ਆਲਮ ਮੁਹੰਮਦ ਮੁਸਤਫਾ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਕਿਸੇ ਇੱਕ ਮਜ਼ਹਬ ਲਈ ਨਹੀਂ ਆਏ, ਪੂਰੀ ਕਾਇਨਾਤ ਲਈ ਰਹਿਮਤ ਲਿਲ ਆਲਮੀਨ ਬਣ ਕੇ ਆਏ ਆ।
ਅੱਛਾ ਪੰਮੀ ਜੀ, ਇੱਕ ਸਵਾਲ ਹੈ ਕਿ ਤੁਹਾਡਾ ਨਾਮ ਪੰਮੀ ਹੈ, ਤੁਸੀਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੋ ਔਰ ਅਮ, ਅ, ਈਦ ਉਲ ਮਿਲਾਦ ਦੀ ਮਤਲਬ ਤੁਸੀਂ ਹਵਾਲੇ ਦੇ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ ਕਿ ਸਾਰਿਆਂ ਨੂੰ ਮੰਨਣੀ ਚਾਹੀਦੀ ਹੈ ਔਰ ਜੋ ਮੋਮਿਨ ਮਤਲਬ ਜੋ ਅ, ਰਹਿਮਤੁੱਲਿਲ ਆਲਮੀਨ ਹੈ, ਉਹ ਨਬੀ ਸਾਰਿਆਂ ਦੇ ਹੀ ਹੈ ਔਰ ਸਭੀ ਨਬੀ ਦੇ ਹੀ ਨੇ। ਪਰ ਕੁਝ ਲੋਕ ਕੱਟੜਪੰਥੀਆਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ ਕਿ ਉਹ ਮੁਸਲਮਾਨ ਹੈ ਤੇ ਉਹਨਾਂ ਦਾ ਈਦ ਸਿਰਫ ਮੁਸਲਮਾਨ ਮਨਾਉਣਗੇ ਜਾਂ ਕੌਣ ਮਨਾਏਗਾ? ਇਹ ਇਸ ਗੱਲ ਇਸ ਇਸ ਦਲੀਲ ਕੀ ਚੀਜ਼ ਹੈ? ਮਤਲਬ ਤੁਸੀਂ ਜਿਹੜੇ ਅ, ਈਦ ਹੈ ਉਹ ਤਾਂ ਸਿਰਫ ਮੋਮਿਨ ਜਾਂ ਮੋਮਡਨ ਮਤਲਬ ਮਨਾਉਂਦੇ ਆ, ਤੁਸੀਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਕੇ ਇਹ ਚੀਜ਼ ਦਾ ਅ, ਤੁਸੀਂ ਜਿਹੜਾ ਹੈ ਉਹ ਸੈਲੀਬ੍ਰੇਟ ਕਰੋਗੇ ਪੰਜ ਤਰੀਕ ਵਾਲੇ ਦਿਨ, ਇਹਦਾ ਕੀ ਕਾਰਨ ਹੈ?
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਹਜ਼ੂਰ ਅਕਰਮ ਨੂੰ, ਸਰਕਾਰ ਦੋ ਆਲਮ ਨੂੰ ਪੂਰਾ ਆਲਮ ਮੁਹੱਬਤ ਕਰਦਾ ਹੈ, ਕਿਉਂਕਿ ਆਪ ਸਰਕਾਰ ਪੂਰੀ ਦੁਨੀਆ ਲਈ ਆਲਮ ਰਹਿਮਤ ਲਿਲ ਆਲਮੀਨ ਬਣ ਕੇ ਆਏ, ਨਾ ਕਿ ਖਾਲੀ ਇੱਕ ਮਜ਼ਹਬ ਵਾਸਤੇ। ਤੇ ਇਹ 'ਚ ਧਰਮ ਮੈਟਰ ਨਹੀਂ ਰੱਖਦਾ ਕੋਈ ਵੀ। ਤੇ ਹਜ਼ੂਰ ਅਕਰਮ ਨੇ ਤਾਂ ਹਮੇਸ਼ਾ ਮੁਹੱਬਤ ਦਾ ਪੈਗਾਮ ਦਿੱਤਾ ਹੈ। ਹੂੰ
ਤੇ ਇਹ ਪ- ਪੰਮੀ ਜੀ, ਮਤਲਬ ਗੱਲ ਕੀ ਹੈ, ਮੇਰਾ ਸਵਾਲ ਸਮਝੋ। ਕੁਝ ਲੋਕ ਇਸ ਇੰਟਰਵਿਊ ਤੋਂ ਬਾਅਦ ਤੁਹਾਡੇ ਤੇ ਉਂਗਲਾਂ ਵੀ ਚੱਕਣਗੇ ਕਿ ਸਿੱਖ ਹੋ ਕੇ ਈਦ ਮਨਾ ਰਿਹਾ ਹੈ, ਹਾਂ ਹਿੰਦੂ ਹੋ ਕੇ, ਸਿੱਖ ਹੋ ਕੇ, ਚਲੋ ਆਪਣੇ ਲਈ ਤਾਂ ਸਾਰੀਆਂ ਗੱਲਾਂ ਬਰਾਬਰ ਨੇ, ਪਰ ਇਹ ਕੀ ਦਲੀਲ ਹੈ ਉਹਨਾਂ ਦੇ ਲਈ ਜਿਹੜੇ ਲੋਕ ਕੱਟੜਪੰਥ ਦਾ, ਕੱਟੜਵਾਦੀ ਦਾ ਜਿਹੜਾ ਮਤਲਬ ਪੈਗਾਮ ਪੇਸ਼ ਕਰਦੇ ਦੁਨੀਆ ਦੇ ਮੂਹਰੇ? ਇਸ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਜੋ ਕੱਟੜਪੰਥੀ ਦਾ ਪੈਗਾਮ ਦਿੰਦੇ ਉਹ ਗਲਤ ਹੈ। ਕੋਈ ਵੀ ਜਿਹੜਾ ਧਰਮ ਹੈ ਨਾ, ਚਾਹੇ ਉਹ ਸਿੱਖੀਜ਼ਮ ਹੈ, ਚਾਹੇ ਹਿੰਦੂ ਧਰਮ ਹੈ, ਵੇਦ ਸ਼ਾਸਤਰ ਹੈ, ਕੋਈ ਵੀ ਕਿਸੇ ਦੇ ਧਰਮ ਖਿਲਾਫ ਨਹੀਂ ਜਾਂਦੇ। ਉਹ ਇੱਕ ਈਸ਼ਵਰ ਦੀ, ਇੱਕ ਰੱਬ ਦੀ ਅਰਾਧਨਾ ਦੀ ਪੈਰਵਾਈ ਕਰਦੇ ਆ, ਹੈ ਨਾ? ਤੇ ਉਹ ਈਸ਼ਵਰ ਨੇ ਅੱਲਾ ਅੱਲਾ- ਪਹਿਲੇ ਤਾਂ ਸਮਝਣ ਵਾਲੀ ਗੱਲ ਇਹ ਹੈ ਕਿ ਈਸ਼ਵਰ ਕੌਣ ਹੈ। ਉਹੀ ਈਸ਼ਵਰ ਹੈ, ਉਹੀ ਅੱਲਾ ਹੈ, ਉਹੀ ਗੋਡ ਹੈ, ਉਹੀ ਨਿਰੰਕਾਰ ਹੈ, ਉਹੀ ਪਰਮਾਤਮਾ ਹੈ। ਲੇਕਿਨ ਜਿਹਨਾਂ ਲੋਕਾਂ ਨੂੰ ਇਹ ਸਮਝ ਨਹੀਂ ਹੈ, ਉਹਨਾਂ ਨੇ ਤਾਂ ਰੱਬ ਨੂੰ ਵੀ ਵੰਡ ਲਿਆ। ਰੱਬ ਤਾਂ ਇੱਕ ਹੈ, ਠੀਕ ਹੈ। ਅੱਜ ਤੱਕ ਜਿੰਨੇ ਵੀ ਮੈਸੇਂਜਰ ਆਏ ਆ, ਪੂਰੇ ਪਰ- ਪਰਵਰਦੀਗਾਰ ਨੇ, ਉਸ ਰੱਬ ਨੇ, ਉਸ ਅਕਾਲ ਪੁਰਖ ਨੇ ਕਿਸੇ ਇੱਕ ਮਜ਼ਹਬ ਵਾਸਤੇ ਨਹੀਂ ਭੇਜੇ। ਉਹਨਾਂ ਨੇ ਪੂਰੇ ਆਲਮ ਨੂੰ ਸਮਝਾਉਣ ਵਾਸਤੇ ਭੇਜਿਆ ਕਿ ਮੇਰੀ ਰਾਹ ਤੇ ਆਓ, ਮੈਂ ਇੱਕ ਹਾਂ। ਸੋ ਇਸੇ ਤਰ੍ਹਾਂ ਸਰਕਾਰ ਮੁਹੰਮਦ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਜਦੋਂ ਇਸ ਦੁਨੀਆ 'ਤੇ ਤਸ਼ਰੀਫ ਫਰਮਾ ਹੋਏ ਤਾਂ ਆਪ ਨੇ ਜਦੋਂ ਇਹਨਾਂ ਨੂੰ ਨਬੂਵਤ ਦਾ ਨਬੂਵਤ ਮਿਲੀ ਤਾਂ ਇਹਨਾਂ ਨੇ ਇੱਕ ਰੱਬ ਦਾ ਹੀ ਹੋਕਾ ਦਿੱਤਾ, ਇੱਕ ਰੱਬ ਦਾ ਹੀ ਪੈਗਾਮ ਦਿੱਤਾ ਕਿ ਔਰ ਮੁਹੱਬਤ ਦਾ ਪੈਗਾਮ ਦਿੱਤਾ। ਇਹ 'ਚ ਧਰਮ ਕੋਈ ਮੈਟਰ ਨਹੀਂ ਕਰਦਾ, ਮੈਟਰ ਨਹੀਂ ਕਰਦਾ।
ਮੈਟਰ ਨਹੀਂ ਕਰਦਾ।
ਸੋ ਮੈਂ ਤੇ ਸਗੋਂ ਕਹਿੰਦਾ ਜਿਹੜਾ ਪਿਆਰ ਨਾਲ ਜਦੋਂ ਚਾਹੇ ਉਹ ਦਸੇ ਗੁਰੂਆਂ ਦੇ ਧਿਆਨ ਤਿਉਹਾਰ ਆਉਂਦੇ ਆ ਜਾਂ ਕੋਈ ਵੀ ਤਿਉਹਾਰ ਆਉਂਦਾ, ਮਿਲ ਜੁਲ ਕੇ ਮਨਾਉਣਾ ਜਿੰਨਾ ਆਪਸੀ ਭਾਈਚਾਰਾ ਵਧੇ, ਕਿਉਂਕਿ ਅੱਲਾਹ ਪਾਕ ਕਦੇ ਵੀ ਦੰਗਾ ਫਸਾਦ ਜਾਂ ਨਿਰੰਕਾਰ ਲੈ ਲਓ ਜਾਂ ਅਕਾਲ, ਕਦੇ ਵੀ ਦੰਗਾ ਫਸਾਦ ਫੈਲਾਉਣ ਵਾਲਿਆਂ ਨੂੰ ਰੱਬ ਪਸੰਦ ਨਹੀਂ ਕਰਦਾ।
ਹੂੰ
ਰੱਬ ਨੂੰ ਪਸੰਦ ਹੈ ਅਮਨ ਔਰ ਸ਼ਾਂਤੀ।
ਕੋਈ ਮਦਦ ਨਹੀਂ ਕਰਾਂਗੇ, ਸਾਡੇ ਵੱਲੋਂ ਜ਼ਰੂਰ ਉਹਨਾਂ ਨੂੰ ਜਿਹੜੀ ਮਦਦ ਹੁੰਦੀ ਹੋਊਗੀ, ਪੂਰੇ ਪੰਜਾਬ ਦੇ ਹਰ ਇੱਕ ਬੰਦਾ ਨਾਲੇ ਮਦਦ ਕਰੂਗਾ।
ਕੀ ਬਾਤ
ਇੱਕ ਕੋਈ ਪਾਰਟਿਕੂਲਰ ਸਮਾਜ ਜਾਂ ਧਰਮ ਨਹੀਂ ਜਾਊਗਾ ਉੱਥੇ ਮਦਦ ਕਰਨ।
ਜੀ ਜੀ ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ
ਜਦੋਂ ਪੰਜਾਬ ਕਿਸੇ ਨਾਲ ਖੜਦਾ, ਉਹਨੇ ਕਿਸੇ ਦੀ ਜਾਤ ਜਾਂ ਬਰਾਦਰੀ ਦੇਖ ਕੇ ਥੋੜ੍ਹੀ ਖੜਦਾ ਆ।
ਜੀ।
ਹੁਣ ਜਦੋਂ ਪੰਜਾਬ ਨਾਲ ਅਸੀਂ ਖੜੇ ਆ ਤਾਂ ਅਸੀਂ ਜਾਤ ਜਾਂ ਬਰਾਦਰੀ ਦੇਖ ਕੇ ਥੋੜ੍ਹੀ ਖੜੇਂਗੇ, ਅਸੀਂ ਤਾਂ ਬਸ ਮੁਹੱਬਤ ਵਾਸਤੇ ਖੜੇਂਗੇ, ਇਨਸ਼ਾਅੱਲਾ ਜ਼ਰੂਰ ਖੜਾਂਗੇ ਜੀ ਸਾਰੇ।
ਜੀ ਬਿਲਕੁਲ ਜੀ ਜੀ। ਅ, ਸਾਈਂ ਜੀ, ਮਤਲਬ ਅ, ਕੀ ਸੋਚਿਆ ਕਦੇ ਵੀ ਜਿਹੜੇ ਤੁਹਾਡੇ ਡੇਰੇ 'ਚ ਬੰਦੇ ਆਉਂਦੇ ਆ, ਹਜ਼ੂਰ ਸੈਯਦਨਾ ਸ਼ੇਖ ਅਬਦੁਲ ਕਾਦਰ ਜਿਲਾਨੀ ਦੇ ਮਹਿਬੂਬ ਸੁਬਾਨੀ ਦੇ ਆਸ਼ਿਕ ਜਿਹੜੇ ਆਉਂਦੇ ਆ, ਹੁਣ ਜਿਹੜੇ ਹਾੜਾ ਅ, ਹ- ਮਤਲਬ ਹੜ੍ਹ ਆਏ ਹੋਏ ਆ, ਬਾੜ੍ਹ ਦੇ ਹਾਲਾਤ ਬਣੇ ਹੋਏ ਪੰਜਾਬ ਦੇ ਵਿੱਚ, ਕੀ ਪੈਗਾਮ ਹੈ ਔਰ ਕੀ ਤਰ੍ਹਾਂ ਦੀ ਸਹਾਇਤਾ ਤੁਹਾਡੇ ਵੱਲੋਂ ਕੀਤੀ ਗਈ ਹੈ, ਕੀਤੀ ਜਾਵੇਗੀ, ਕੀ ਤੁਸੀਂ ਕਹਿਣਾ ਕੀ ਚਾਹੋਗੇ ਉਹਦੇ ਬਾਰੇ?
ਦੇਖੋ, ਮੇਰਾ ਪੈਗਾਮ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਆਪਣੇ ਰੱਬ ਦੀ ਬਾਰਗਾਹ 'ਚ, ਆਪਣੇ ਸ਼ੇਖ ਅਬਦੁਲ ਕਾਦਰ ਜਿਲਾਨੀ ਦੀ ਬਾਰਗਾਹ 'ਚ ਇਹ ਦੁਆ ਕਰੂੰਗਾ ਕਿ ਅੱਲਾਹ ਪਾਕ ਜਿਹੜੀ ਇਹ ਆਪਦਾ ਆਈ ਹੈ ਜਾਂ ਜਿਨ੍ਹਾਂ ਨੇ ਆਪਦਾ ਬੀਤੀ ਹੈ, ਆਪਦਾ ਬੀਤ ਗਈ ਹੈ, ਜਿਨ੍ਹਾਂ ਦੇ ਘਰ ਬਾਰ ਉੱਜੜ ਗਏ, ਅੱਲਾਹ ਪਾਕ ਉਹਨਾਂ ਨੂੰ ਸਫਰ ਅਤਾ ਸਬਰ ਅਤਾ ਫਰਮਾਏ। ਔਰ ਅੱਲਾਹ ਪਾਕ ਜੋ ਬਾਰਿਸ਼ ਹੋ ਰਹੀ ਹੈ, ਆਪਣੇ ਇਸ ਅਜ਼ਾਬ ਤੋਂ ਅੱਲਾਹ ਪਾਕ ਸਭ ਨੂੰ ਬਚਾਏ, ਸਭ 'ਤੇ ਆਪਣੀ ਰਹਿਮਤ ਬਰਸਾਏ। ਮੇਰੀ ਤਾਂ ਦੁਆ ਆਪਣੇ ਰੱਬ ਅੱਗੇ ਇਹੀ ਹੈ। ਬਾਕੀ ਰਹੀ ਗੱਲ ਇਹ, ਜੋ ਮੇਰੇ ਰੱਬ ਦਾ ਹੁਕਮ ਹੋਏਗਾ, ਤੇ ਦੇਖੋ ਸੂਫੀ ਉਹ ਹੁੰਦਾ, ਫਕੀਰ ਉਹ ਹੁੰਦਾ ਜੋ ਅੱਲਾ ਦੀ ਮਖਲੂਕ ਦੀ ਖਿਦਮਤ ਕਰੇ। ਅੱਲਾ ਦਾ ਫਰਮਾਨ ਹੈ, ਅੱਲਾ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ, ਮੇਰੇ ਪੀਰ ਮੁਰਸ਼ਿਦ ਦਾ ਫਰਮਾਨ ਹੈ, ਖਿਦਮਤ ਖਲਕ। ਅਗਰ ਕੋਈ ਖਿਦਮਤ ਖਲਕ ਨਹੀਂ ਕਰਦਾ ਤੇ ਉਹ ਕਦੀ ਵੀ ਅੱਲਾ ਦੇ ਕਰੀਬ ਨਹੀਂ ਪਹੁੰਚ ਸਕਦਾ। ਜਿੱਥੇ ਤੱਕ ਮੇਰੀ ਰਸਾਈ ਹੋਏਗੀ, ਮੈਂ ਹੁਕਮ ਅੱਲਾ ਦੇ ਨਾਲ, ਆਪਣੇ ਸ਼ੇਖ ਦੇ ਹੁਕਮ ਦੇ ਨਾਲ, ਮੈਂ ਜੋ ਆਪਦਾ ਦੇ ਵਿੱਚ ਇਹਨਾਂ ਦੇ ਵਿੱਚ ਇਸ ਆਪ ਆਪਦਾ ਦੇ ਵਿੱਚ ਹੈ ਲੋਕ, ਉਹਨਾਂ ਦੀ ਮਦਦ ਕਰਨ ਵਾਸਤੇ ਖੜ੍ਹਾ ਹਾਂ। ਬਾਕੀ ਮੇਰੇ ਰੱਬ ਦੀ ਰਹਿਮਤ ਚਾਹੀਦੀ ਹੈ, ਮੇਰੇ ਸ਼ੇਖ ਦਾ ਕਰਮ ਚਾਹੀਦਾ, ਬਿਨਾਂ ਰਜ਼ਾਏ ਅੱਲਾ ਤੋਂ ਕੁਛ ਨਹੀਂ ਹੈ।
ਜੀ
ਮੈਂ ਤੇ ਅੱਜ ਵੀ ਹੁਣ ਵੀ ਇੰਟਰਵਿਊ ਦਿੰਦੇ ਹੋਏ ਹੀ ਦੁਆ ਕਰੂੰਗਾ ਆਪਣੇ ਰੱਬ ਅੱਗੇ ਕਿ ਮੇਰਾ ਪਰਵਰਦੀਗਾਰ ਰਹਿਮਤ ਕਰੇ ਸਭ ਤੇ, ਕਿ ਅਗਰ ਅੱਲਾਹ ਪਾਕ ਕਿਸੇ ਗੱਲ ਤੋਂ ਖਫਾ ਜ਼ਿਆਦਾ ਹੈ, ਮੇਰਾ ਮੌਲਾ ਸਭ ਦੀ ਗੁਨਾਹ ਦੀ ਮਗਫਰਤ ਅਤਾ ਫਰਮਾਏ, ਸਭ ਨੂੰ ਸਬਰ ਅਤਾ ਫਰਮਾਏ, ਹੈ ਨਾ।
ਜੀ
ਮੇਰਾ ਰੱਬ ਸੋਹਣਾ ਰੱਬ ਰਹੀਮ ਹੈ, ਕਰੀਮ ਹੈ।
ਆਪਣੇ ਰੱਬ ਦੀ ਬਾਰਗਾਹ 'ਚ ਦੁਆ ਕਰੋ ਕਿ ਪਰਵਰਦੀਗਾਰ, ਚਾਹੇ ਉਹ ਗੁਰਦੁਆਰਾ ਸਾਹਿਬ ਜਾ ਕੇ ਕਰੋ, ਚਾਹੇ ਮੰਦਰ ਜਾ ਕੇ ਕਰੋ, ਲੇਕਿਨ ਕਰਨੇ ਚਾਹੀਦੇ ਆਪਣੀ ਰੱਬ ਦੀ ਬਾਰਗਾਹ 'ਚ ਦੁਆ ਕਿ ਰੱਬ, ਯਾ ਰੱਬ, ਜਿਹੜੀ ਆਫਤ ਇਹਨੂੰ ਤੂੰ ਖਤਮ ਕਰ, ਅਮਨ ਸ਼ਾਂਤੀ ਅਤਾ ਫਰਮਾ, ਸਭ ਨੂੰ ਸੁੱਖ ਸ਼ਾਂਤੀ ਅਤਾ ਫਰਮਾ। ਸੋ ਅਸੀਂ ਨਾਲ ਖੜ੍ਹੇ ਹਾਂ, ਜੋ ਹੋ ਸਕਿਆ ਕਰਾਂਗੇ ਨਾਲ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਹ ਸਨ ਸਾਡੇ ਨਾਲ ਪੰਮੀ ਸਾਈਂ ਜੀ, ਜੋ ਕਿ ਕਪੂਰ ਹਸਪੀਟਲ ਦੇ ਵਿੱਚ ਜਿਹੜੀ ਅ, ਸਰਕਾਰ ਗਿਆਰ੍ਹਵੀਂ ਵਾਲੇ ਬੜੇ ਪੀਰ ਦੀ ਜਿੱਥੇ ਦਰਗ ਬਾਰਗਾਹ ਬਣਾ ਰੱਖੀ ਹੈ ਤੇ ਉੱਥੇ ਸੇਵਾਦਾਰ ਨੇ ਔਰ ਆਸ਼ਿਕਾਂ ਨੇ ਅ, ਗੌਸ ਪਾਕ ਦੇ ਜਿਹੜੇ ਆਸ਼ਿਕ ਨੇ ਬਹੁਤ ਵੱਡੇ। ਤੇ ਬਾਕੀ ਦੀ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਦੱਸਣਾ ਕਿ ਜਿਹੜੀ ਈਦ ਹੈ ਉਹ ਜਿਹੜੇ ਲੋਕ ਹੈ ਹਰ ਧਰਮਾਂ ਨੂੰ ਮਨਾਉਣੀ ਚਾਹੀਦੀ ਹੈ ਕਿ ਇਕੱਲੇ ਮੁਸਲਮਾਨਾਂ ਨੂੰ ਮਨਾਉਣੀ ਚਾਹੀਦੀ ਹੈ। ਬਾਕੀ ਤੁਸੀਂ ਇਹ ਖਬਰ ਜ਼ਰੂਰ ਦੇਖਣਾ ਕਿ ਕਿਉਂਕਿ ਇਸ ਇੰਟਰਵਿਊ ਦੇ ਵਿੱਚ ਮੁਹੱਬਤ ਦਾ ਪੈਗਾਮ ਦਿੱਤਾ ਗਿਆ ਹੈ। ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ ਤੇ ਮੈਂ ਆਕਾਸ਼।